ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਮਾਈ ਸਰਖਾਨਾ ਦੇ ਪ੍ਰੇਮ ਦੀ ਸਾਖੀ। ਮਾਲਵੇ ਦੇ ਵਿੱਚ ਇੱਕ ਸਰਖਾਨਾ ਪਿੰਡ ਹੈ। ਸ੍ਰੀ ਗੁਰੂ ਹਰਿ ਰਾਏ ਸਾਹਿਬ ਦੇ ਸਮੇਂ ਇੱਕ ਮਾਈ ਇਸ ਨਗਰ ਵਿੱਚ ਰਹਿੰਦੀ ਸੀ। ਉਸ ਮਾਈ ਨੇ ਸੱਚੇ ਸਤਿਗੁਰਾਂ ਦੀ ਉਪਮਾ ਸੁਣੀ। ਇਹ ਵੀ ਸੁਣਿਆ ਕਿ ਸੱਚੇ ਸਤਿਗੁਰੂ 84 ਦੇ ਗੇੜ ਵਿੱਚੋਂ ਕੱਢ ਦਿੰਦੇ ਹਨ। ਕੋਈ ਪੁਰਸ਼ ਜੇ ਉਹਨਾਂ ਦੀ ਸੇਵਾ ਕਰੇ ਤਾਂ ਉਸ ਦੀ ਜੀਵ ਆਤਮਾ ਮੁਕਤ ਹੋ ਜਾਂਦੀ ਹੈ। ਮਾਈ ਦੀ ਉਮਰ ਵਡੇਰੀ ਸੀ। ਗੁਰੂ ਜੀ ਦੀਆਂ ਸਾਖੀਆਂ ਸੁਣ ਸੁਣ ਕੇ ਹਿਰਦੇ ਵਿੱਚ ਪ੍ਰੇਮ ਲੱਗਣ ਲੱਗ ਗਈ। ਉਹਦੀ ਤੀਬਰ ਇੱਛਾ ਹੋਈ ਕਿ ਉਹ ਗੁਰੂ ਜੀ ਦੇ ਦਰਸ਼ਨ ਕਰੇ, ਪਰ ਦਰਸ਼ਨ ਖਾਲੀ ਹੱਥ ਨਾ ਕਰੇ, ਸੱਚੇ ਸਤਿਗੁਰਾਂ ਨੂੰ ਕੋਈ ਨਾ ਕੋਈ ਚੀਜ਼ ਭੇਟਾ ਵਿੱਚ ਦੇਵੇ। ਸੋਚ ਸੋਚ ਕੇ ਉਸਨੇ ਇਹ ਫੈਸਲਾ ਕੀਤਾ ਕਿ ਸਤਿਗੁਰਾਂ ਵਾਸਤੇ ਚਾਦਰਾ ਬਣਾਵੇ। ਮਨ ਨਾਲ ਚਾਦਰੇ ਦਾ ਫੈਸਲਾ ਕਰਕੇ ਮੋਟੇ-ਮੋਟੇ ਗੁੱਲਾਂ ਵਾਲੀ ਸੁੰਦਰ ਕਪਾਹ ਲਈ। ਉਸ ਕਪਾਹ ਦਾ ਰੂੰ ਵੇਲਿਆ। ਰੂੰ ਵੇਲ ਕੇ ਤੇਲੀ ਕੋਲੋਂ ਰੀਝ ਨਾਲ ਤੁੰਬਾਇਆ। ਤੂੰਬੇ ਹੋਏ ਰੂੰ ਦੀਆਂ ਪ੍ਰੇਮ ਨਾਲ ਪੂਣੀਆਂ ਵੱਟੀਆਂ। ਪੂਣੀਆਂ ਵੱਟੀਆਂ ਗਈਆਂ ਤਾਂ ਚਰਖਾ ਡਾਹ ਕੇ ਬੈਠ ਗਈ। ਸੱਚੇ ਸਤਿਗੁਰਾਂ ਦਾ ਧਿਆਨ ਧਰ ਕੇ ਵਾਹਿਗੁਰੂ ਸਿਮਰਨ ਕਰਦਿਆਂ ਹੋਇਆਂ ਉਸਨੇ ਸੂਤ ਕੱਤਿਆ। ਜਦੋਂ ਸੂਤ ਕੱਤਿਆ ਗਿਆ ਤਾਂ ਜਲਾਹੇ ਦੇ ਕੋਲ ਗਈ। ਉਸ ਨੂੰ ਆਖਣ ਲੱਗੀ, ਵੀਰਾ, ਮੈਂ ਇਹ ਸੂਤ ਬਹੁਤ ਪ੍ਰੇਮ ਨਾਲ ਬਰੀਕ ਕੱਤਿਆ ਹੈ। ਸ਼ਰਧਾ ਤੇ ਉਮਾਹ ਨਾਲ ਇਸ ਦਾ ਬਰੀਕ ਤੇ ਸੁੰਦਰ ਕੱਪੜਾ ਬੁਣ ਦੇ। ਇਹ ਕੱਪੜੇ ਦਾ ਚਾਦਰਾ ਸਿਉਂ ਕੇ ਮੈਂ ਸੱਚੇ ਸਤਿਗੁਰੂ ਦੀ ਭੇਟਾ ਕਰਨਾ ਹੈ। ਉਹ ਸਤਿਗੁਰੂ ਜੋ ਭਵਜਲ ਤੋਂ ਪਾਰ ਕਰ ਦਿੰਦੇ ਹਨ। ਜਲਾਹੇ ਨੇ ਮਾਤਾ ਦੀ ਬੇਨਤੀ ਪ੍ਰਵਾਨ ਕਰ ਲਈ। ਉਸ ਨੇ ਰੀਝ ਨਾਲ ਸ਼ਾਨਦਾਰ ਖੱਦਰ ਬੁਣਿਆ। ਜਦੋਂ ਤਾਣੀ ਤਿਆਰ ਹੋ ਗਈ ਤਾਂ ਮਾਈ ਦੇ ਘਰ ਦੇ ਆਇਆ। ਮਾਈ ਨੇ ਚਾਰ ਗੁਣਾ ਵੱਧ ਮਜ਼ਦੂਰੀ ਦਿੱਤੀ। ਮਾਈ ਨੇ ਹੱਥੀਂ ਚਾਦਰਾ ਸੀਤਾ, ਸਿਉਂ ਕੇ ਰੋਟੀ ਪਕਾਈ, ਦੂਹਰੇ ਪਰੌਂਠੇ ਪਕਾ ਕੇ ਖੰਡ ਘਿਓ ਲਾਇਆ ਤੇ ਸ਼ਰਧਾ ਨਾਲ ਚੁੱਕ ਕੇ ਸਤਿਗੁਰਾਂ ਦੇ ਦਰਸ਼ਨਾਂ ਨੂੰ ਤੁਰ ਪਈ। ਧਿਆਨ ਗੁਰ ਚਰਨਾਂ ਵੱਲ ਤੇ ਜ਼ਬਾਨ ਉੱਤੇ ਸਤਿਨਾਮ ਵਾਹਿਗੁਰੂ ਦਾ ਜਾਪ ਸੀ। ਉਹਦੇ ਲੂੰ ਲੂੰ ਵਿੱਚ ਸਤਿਗੁਰਾਂ ਦੇ ਦਰਸ਼ਨਾਂ ਦੀ ਤਾਂਘ ਸੀ। ਉਸੇ ਤਰ੍ਹਾਂ ਦੀ ਤਾਂਘ ਜਿਵੇਂ ਮਛਲੀ ਨੂੰ ਨੀਰ ਦੀ ਤੇ ਚਕੋਰ ਨੂੰ ਚੰਦ ਦੇ ਚੜ੍ਹਨ ਦੀ ਤਾਂਘ ਹੁੰਦੀ ਹੈ।
ਪ੍ਰੇਮ ਨਾਲ ਗਦਗਦ ਹੋਈ ਮਾਈ ਸਤਿਗੁਰਾਂ ਦੇ ਦਰਸ਼ਨਾਂ ਨੂੰ ਜਾ ਰਹੀ ਸੀ। ਸ੍ਰੀ ਗੁਰੂ ਹਰਿ ਰਾਏ ਸਾਹਿਬ ਪ੍ਰੇਮ ਦੇ ਪੁੰਜ ਅੱਗੇ ਦੀਵਾਨ ਵਿੱਚ ਬਿਰਾਜਮਾਨ ਸਨ। ਦੀਵਾਨ ਸਜਿਆ ਹੋਇਆ ਸੀ। ਰਾਜੇ ਮਹਾਰਾਜੇ ਤੇ ਸ਼ਾਹੂਕਾਰ ਗੁਰੂ ਜੀ ਦੀ ਹਜ਼ੂਰੀ ਵਿੱਚ ਆਉਂਦੇ ਤੇ ਕੀਮਤੀ ਸਮਾਨ ਭੇਟਾ ਕਰ ਦਿੰਦੇ। ਗੁਰੂ ਜੀ ਦੇ ਤੇਜ ਪ੍ਰਤਾਪ ਅਤੇ ਲੋਕਾਂ ਦੀ ਸ਼ਰਧਾ ਭਾਵਨਾ ਦੇਖ ਕੇ ਮਾਈ ਹੈਰਾਨ ਹੋ ਗਈ। ਮੈਂ ਗਰੀਬਣੀ ਹਾਂ, ਇੱਥੇ ਰੇਸ਼ਮ, ਮਖਮਲ ਤੇ ਦੁਸ਼ਾਲੇ ਭੇਟਾ ਹੁੰਦੇ ਹਨ। ਮੇਰੇ ਖੱਦਰ ਦੀ ਕੀਮਤ ਮੈਨੂੰ ਅੱਗੇ ਕਿਸੇ ਨੇ ਨਹੀਂ ਜਾਣ ਦੇਣਾ, ਮੈਨੂੰ ਮੱਥਾ ਵੀ ਨਹੀਂ ਟੇਕਣ ਦੇਣਾ। ਮਾਈ ਦੀ ਆਤਮਾ ਦੀ ਆਵਾਜ਼ ਸੀ। ਉਹ ਡਰ ਕੇ ਪਿੱਛੇ ਹੋ ਗਈ। ਖੱਦਰ ਦੀ ਚਾਦਰ ਤੇ ਰੋਟੀ ਉਸਨੇ ਬੁੱਕਲ ਵਿੱਚ ਲੁਕੋ ਲਈ, ਪਰ ਹਿਰਦੇ ਵਿੱਚ ਪ੍ਰੇਮ ਸੀ। ਇੱਕ ਪਾਸੇ ਹੋ ਕੇ ਨੈਣਾਂ ਵਿੱਚ ਹੰਝੂ ਭਰ ਕੇ ਮਨ ਹੀ ਮਨ ਸਤਿਗੁਰਾਂ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਨ ਲੱਗੀ। ਉਸਨੇ ਨੈਣ ਮੁੰਦ ਲਏ, ਹੱਥ ਜੋੜ ਕੇ ਆਤਮਾ ਨੇ ਪੁਕਾਰ ਕੀਤੀ, ਹੇ ਦਾਤਾ, ਮੈਂ ਕੰਗਾਲ ਬੇਸਮਝ ਹਾਂ। ਮੈਨੂੰ ਪਤਾ ਨਹੀਂ ਤੇਰੇ ਦਰਬਾਰ ਵਿੱਚ ਕਿਵੇਂ ਪੇਸ਼ ਹੋਵਾਂ। ਬੁਢੇਪਾ ਮੇਰੇ ਅੰਗ ਅੰਗ ਨੂੰ ਕੰਬਾ ਰਿਹਾ ਹੈ। ਮੈਨੂੰ ਦਰਸ਼ਨ ਹੋ ਜਾਣ ਦੀਨ ਦਿਆਲ ਪ੍ਰੇਮ ਪੁੰਜ ਸਤਿਗੁਰੂ, ਮਿਹਰ ਕਰੋ, ਦਇਆ ਕਰੋ, ਪਾਪ ਖੰਡੋ। ਮੈਂ ਦਰਸ਼ਨ ਵਾਸਤੇ ਦੂਰ ਤੋਂ ਚੱਲ ਕੇ ਆਈ ਹਾਂ। ਅੰਤਰਜਾਮੀ ਮਿਹਰਾਂ ਦੇ ਸਾਈਂ ਆਪ ਪਰਮੇਸ਼ਰ ਸਤਿਗੁਰੂ ਜਾਣ ਗਏ ਕਿ ਕੋਈ ਬੁੱਢੜੀ ਮਾਈ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਹੈ। ਪ੍ਰੇਮ ਨੇ ਖਿੱਚ ਪਾਈ, ਦਾਤਾਰ ਸਿੰਘਾਸਨ ਤੋਂ ਉੱਠੇ ਤੇ ਬਾਹਰ ਨੂੰ ਤੁਰ ਪਏ। ਸਿੱਖ ਸੰਗਤਾਂ, ਮਸੰਦ ਤੇ ਸੇਵਕ ਹੈਰਾਨ ਸਨ ਕਿ ਚੋਜੀ ਪ੍ਰੀਤਮ ਕਿੱਧਰ ਚਲੇ ਗਏ ਹਨ। ਸਤਿਗੁਰਾਂ ਨੇ ਸੇਵਕਾਂ ਨੂੰ ਹੁਕਮ ਕੀਤਾ, ਘੋੜਾ ਤਿਆਰ ਕਰੋ। ਉਸ ਵੇਲੇ ਘੋੜਾ ਆ ਗਿਆ। ਘੋੜੇ ਉੱਤੇ ਚੜ੍ਹ ਕੇ ਥੋੜ੍ਹਾ ਪੰਧ ਗਏ ਤਾਂ ਅੱਗੋਂ ਮਾਈ ਸਰਖਾਨਾ ਅੱਖਾਂ ਮੀਟ ਕੇ ਇੱਕ ਕੰਧ ਨਾਲ ਲੱਗੀ ਹੋਈ ਹੈ ਤੇ ਅਰਜ਼ੋਈਆਂ ਕਰ ਰਹੀ ਸੀ। ਸਤਿਗੁਰਾਂ ਨੇ ਨੇੜੇ ਹੋ ਕੇ ਆਖਿਆ, ਮਾਤਾ ਜੀ, ਦੇਖੋ, ਅੱਖਾਂ ਖੋਲ੍ਹ ਕੇ ਦੇਖੋ। ਸਤਿਗੁਰਾਂ ਦਾ ਇਹ ਬੋਲ ਸੁਣ ਕੇ ਮਾਈ ਸਰਖਾਨਾ ਨੇ ਅੱਖਾਂ ਖੋਲ੍ਹੀਆਂ। ਤੱਕਿਆ, ਉਹ ਦਾਤੇ ਘੋੜੇ ਉੱਤੇ ਸਵਾਰ ਖਲੋਤੇ ਹਨ। ਮਾਈ ਕਾਹਲੀ ਨਾਲ ਅੱਗੇ ਹੋਈ, ਚਰਨਾਂ ਉੱਤੇ ਮੱਥਾ ਟੇਕਿਆ। ਖੁਸ਼ੀ ਵਿੱਚ ਐਨੀ ਬੇਬਲ ਹੋਈ ਕਿ ਉਹਦੀ ਜ਼ਬਾਨ ਨਾ ਖੁੱਲ੍ਹੀ।
ਉਹ ਬੋਲ ਨਾ ਸਕੀ। ਡੁੱਲ੍ਹਦੇ ਨੈਣਾਂ ਸਤਿਗੁਰਾਂ ਵੱਲ ਦੇਖੀ ਜਾ ਰਹੀ ਸੀ। ਸੱਚੇ ਪਾਤਸ਼ਾਹ ਨੇ ਆਖਿਆ, "ਚੰਗਾ ਮਾਤਾ ਜੀ, ਰੋਟੀ ਦਿਓ, ਮੈਨੂੰ ਭੁੱਖ ਲੱਗੀ ਏ, ਮੈਂ ਰੋਟੀ ਖਾਵਾਂ।" ਮਾਈ ਨੇ ਬੁੱਕਲ ਵਿੱਚੋਂ ਘਿਓ ਖੰਡ ਵਾਲਾ ਛੰਨਾ ਤੇ ਪਰੌਂਠੇ ਕੱਢ ਕੇ ਸਤਿਗੁਰਾਂ ਨੂੰ ਫੜਾ ਦਿੱਤੇ। ਸਤਿਗੁਰਾਂ ਨੇ ਪ੍ਰਸੰਨ ਹੋ ਕੇ ਪ੍ਰਸ਼ਾਦੇ ਛਕੇ। ਪ੍ਰਸ਼ਾਦਾ ਛਕਣ ਪਿੱਛੋਂ ਸਤਿਗੁਰੂ ਜੀ ਨੇ ਚਾਦਰ ਦੀ ਮੰਗ ਕੀਤੀ। ਮਾਈ ਨੇ ਚਾਦਰ ਗੁਰੂ ਜੀ ਦੇ ਭੇਟ ਕਰ ਦਿੱਤੀ। ਮਾਈ ਨੇ ਦਰਸ਼ਨ ਕਰ ਲਏ, ਮਨ ਹੀ ਸ਼ਰਧਾ ਪੂਰੀ ਹੋ ਗਈ। ਮਾਈ ਨਿਹਾਲ ਹੋ ਗਈ, ਉਹਦਾ ਜਨਮ ਮਰਨ ਦਾ ਗੇੜ ਖਤਮ ਹੋ ਗਿਆ। ਦਾਤੇ ਨੇ ਆਪਣੀ ਕਿਰਪਾਲਤਾ ਨਾਲ ਮਾਈ ਸਰਖਾਨਾ ਨੂੰ ਅਮਰ ਕਰ ਦਿੱਤਾ। ਉਸ ਮਾਈ ਦੇ ਨਾਮ ਉੱਤੇ ਅਜੇ ਤੱਕ ਪਿੰਡ ਦਾ ਨਾਮ ਮਾਈ ਸਰਖਾਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।